ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੋਇ, ਉਦਤ ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਆਛਤ ਰਾਜ ਵਿਸਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗਮ ਪਰਸੰਗ ਜੈਸੇ, ਹਰਿ ਅਬ ਕਸ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਸਰਬੇ ਏਕ ਅਨੇਕ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਸਰਬੈ ਏਕ ਅਨੇਕ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਸੁਭਾਇਮਾਨ ਸੁਆਉ। ਸਤਿਗੁਰੂ ਜੀ ਦੇ ਬਖਸ਼ੇ ਹੋਏ ਫਰਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ। ਅੱਜ ਦਾ ਮੁੱਖ ਵਾਕ 657 ਤੇ 658 ਅੰਗ ਦੇ ਉੱਪਰ ਅੱਜ ਦਾ ਸਤਿਗੁਰਾਂ ਦਾ ਫਰਮਾਨ ਦਰਜ ਹੈ। ਸੋ ਆਓ ਭਾਈ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਵਚਨਾਂ ਦੀ ਸਾਂਝ ਪਾਈਏ। ਸਭ ਤੋਂ ਪਹਿਲਾਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਹਰਾਓ, ਲਵਾਓ ਹਾਜ਼ਰੀਆਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਾਗ ਸੋਰਠ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਉਹ ਮਾਲਕ ਪਰਮੇਸ਼ਰ ਇੱਕ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਭਾਈ ਪ੍ਰਾਪਤ ਹੁੰਦਾ ਹੈ ਵਾਹਿਗੁਰੂ ਦਾ ਸਿਮਰਨ, ਵਾਹਿਗੁਰੂ ਦੀ ਬੰਦਗੀ। ਤੇ ਜੇ ਸੰਗਤ ਵੀ ਕਰਨੀ ਆ ਤੇ ਹਾਜ਼ਰੀਆਂ ਵੀ ਭਰਨੀਆਂ ਵੀ ਵਾਹਿਗੁਰੂ ਦੀ ਬਖਸ਼ਿਸ਼ ਹੈ ਭਾਈ, ਹਰ ਇੱਕ ਤੇ ਨਹੀਂ ਹੋਇਆ ਕਰਦੀ। ਸੁਣਿਓ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਏ ਮਾਧੋ, ਜਿਤਨਾ ਚਿਰ ਅਸਾਂ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਓਨਾ ਚਿਰ ਤੂੰ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ। ਤੇ ਪਿਆਰਿਓ ਕਹਿੰਦੇ ਪਰ ਜਦੋਂ ਤੂੰ ਪ੍ਰਤੱਖ ਹੁੰਦਾ ਹੈ ਤਦੋਂ ਸਾਡੀ ਮੈਂ ਦੂਰ ਹੋ ਜਾਂਦੀ ਹੈ, ਉਦੋਂ ਸਾਡੀ ਮੈਂ ਦੂਰ ਹੋ ਜਾਂਦੀ ਹੈ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜਿੰਨਾ ਚਿਰ, ਜਿਤਨਾ ਸਮਾਂ ਸਾਡੇ ਅੰਦਰ ਇੱਕ ਮੈਂ ਭਾਵ ਤੋਂ ਸਾਰਾ ਕੁਝ ਸ਼ੁਰੂ ਹੋ ਜਾਂਦਾ ਹੈ ਕਿ ਜਿੰਨਾ ਚਿਰ ਜੀਵਾਂ ਦੇ ਅੰਦਰ ਮਾਲਕ ਸੱਚੇ ਪਾਤਸ਼ਾਹ ਜੀ ਇਹ ਹਉਮੈ ਰਹਿੰਦੀ ਹੈ ਮਾਧੋ, ਓਨਾ ਚਿਰ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ। ਤੇਰਾ ਨਾਮ, ਤੇਰੀ ਸਿਮਰਨ, ਤੇਰੀ ਬੰਦਗੀ, ਤੇਰਾ ਭਜਨ ਓਨਾ ਚਿਰ ਪ੍ਰਗਟ ਨਹੀਂ ਹੁੰਦਾ। ਇਹ ਫਿਰ ਬਾਅਦ ਚ ਪ੍ਰਗਟ। ਸੁਣਿਓ, ਅੱਗੇ ਪੰਕਤੀ ਸੁਣਿਓ।
ਅਨਲ ਅਗਮ ਜੈਸੇ ਲਹਿਰ ਮੋਏ, ਉਦਤ ਜਲ ਕੇਵਲ ਜਲ ਮਾਹੀ।
ਕਹਿੰਦੇ ਇਸ ਮੈਂ ਦੇ ਹਟਣ ਨਾਲ ਇਹ ਸਮਝ ਆ ਜਾਂਦੀ ਹੈ, ਜਿਵੇਂ ਕਹਿੰਦੇ ਬੜਾ ਤੂਫਾਨ ਆਇਆ, ਸਮੁੰਦਰ ਲਹਿਰਾਂ ਨਾਲ ਕਹਿੰਦੇ ਨੱਕਾ ਨੱਕ ਭਰ ਜਾਂਦਾ ਹੈ, ਪਰ ਅਸਲ ਵਿੱਚ ਉਹ ਲਹਿਰਾਂ ਸਮੁੰਦਰ ਦੇ ਪਾਣੀ ਵਿੱਚ ਪਾਣੀ ਹੀ ਹੈ। ਜਿਵੇਂ ਇਹ ਸਾਰੇ ਜੀਆਂ ਵਿੱਚ ਕਹਿੰਦੇ ਤੇਰਾ ਆਪਣਾ ਹੀ ਵਿਕਾਸ ਹੈ। ਸਾਰੇ ਜੀਵਾਂ ਦੇ ਵਿੱਚ ਤੁਹਾਡਾ ਆਪਣਾ ਹੀ ਵਿਕਾਸ ਹੈ। ਉਦਤ ਜਲ ਕੇਵਲ ਜਲ ਮਾਹੀ। ਤੇ ਗੁਰਮੁਖੋ, ਕਹਿੰਦੇ ਇਸ ਮੈਂ ਦੇ ਹਟਣ ਨਾਲ ਜਦੋਂ ਕਹਿੰਦੇ ਹਉਮੈ ਚਲੀ ਜਾਵੇ, ਮੈਂ ਭਾਵ ਖਤਮ ਹੋ ਜਾਵੇ, ਆ ਮੈਂ ਕੀਤਾ, ਆ ਮੈਂ ਕਰਨਾ। ਪਿਆਰਿਓ, ਕਹਿੰਦੇ ਇਹ ਮੈਂ ਜਿਹੜਾ ਸ਼ਬਦ ਹੈ, ਇਹ ਹਉਮੈ ਦਾ ਕਹਿੰਦੇ ਮਾਣ ਬਹੁਤ ਵੱਡਾ ਹੋ ਜਾਂਦਾ ਹੈ। ਤੇ ਕਹਿੰਦੇ ਫਿਰ ਜਦੋਂ ਚਲੀ ਜਾਵੇ ਨਾ, ਤਾਂ ਕਹਿੰਦੇ ਜਿਵੇਂ ਬੜਾ ਤੂਫਾਨ ਬਣਿਆ ਗੁਰਮੁਖ ਪਿਆਰਿਓ, ਤੂਫਾਨ ਆਇਆ, ਸਮੁੰਦਰ ਦੀਆਂ ਲਹਿਰਾਂ ਨਾਲ ਕਹਿੰਦੇ ਨੱਕੋ ਨੱਕ ਭਰ ਜਾਂਦਾ ਹੈ। ਮਨੁੱਖ ਮਾਣ ਦੇ ਹੇਠ ਥੱਲੇ ਦਬ ਕੇ ਪਤਾ ਹੀ ਨਹੀਂ ਗੁਰਮੁਖ ਪਿਆਰਿਓ ਕਿੱਥੇ ਤੱਕ ਸੋਚ ਸੋਚ ਕੇ ਬਹਿ ਜਾਂਦਾ ਹੈ। ਪਰ ਅੱਗੇ ਸੁਣਿਓ।
ਮਾਧਵ ਕਿਆ ਕਹੀਐ ਭਰਮ ਐਸਾ।
ਹੇ ਮਾਧੋ, ਅਸਾਂ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਕਿ ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਮਾਧੋ, ਸਾਨੂੰ ਇੱਕ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਹੋਇਆ ਹੈ ਕਿ ਇਹ ਬਿਆਨ ਨਹੀਂ ਕੀਤਾ ਜਾ ਸਕਦਾ।
ਜੈਸੇ ਮਾਨੀਐ ਹੋਏ ਨਾ ਤੈਸਾ। ਰਹਾਉ।
ਸੁਣਿਓ, ਕਹਿੰਦੇ ਅਸੀਂ ਜੋ ਮੰਨੀ ਬੈਠੇ ਹਾਂ ਕਿ ਇਹ ਜਗਤ ਤੇਰੇ ਨਾਲੋਂ ਕੋਈ ਵੱਖਰੀ ਹਸਤੀ ਹੈ, ਉਹ ਠੀਕ ਨਹੀਂ ਹੈ, ਉਹ ਠੀਕ ਨਹੀਂ ਹੈ। ਕਹਿੰਦੇ ਅਸੀਂ ਮੰਨੀ ਕੀ ਬੈਠੇ ਹਾਂ ਕਿ ਜਗਤ ਤੇਰੇ ਨਾਲੋਂ ਕੋਈ ਵੱਖਰੀ ਹਸਤੀ ਹੈ। ਜੇ ਤੇਰੇ ਨਾਲ ਟੁੱਟ ਕੇ ਜਗਤ ਦੇ ਨਾਲ ਪ੍ਰੀਤ ਪਾ ਲਵਾਂਗੇ, ਪਤਾ ਹੀ ਨਹੀਂ ਗੁਰਮੁਖ ਪਿਆਰਿਓ ਕਹਿੰਦੇ ਕਿਹੜੇ ਕਿਹੜੇ ਖਜ਼ਾਨੇ ਪ੍ਰਾਪਤ ਹੋ ਜਾਣਗੇ। ਪਰ ਕਹਿੰਦੇ ਇਹ ਸਾਡੇ ਅੰਦਰ ਭੁਲੇਖਾ ਹੈ।
ਕਿ ਮੇਰੇ ਮਾਲਕ ਨਾਲ ਪ੍ਰੀਤਾਂ ਤੋੜ ਕੇ, ਮਾਲਕ ਦੇ ਨਾਲੋਂ ਪ੍ਰੀਤ ਨੂੰ ਤੋੜ ਕੇ, ਭਾਵਨਾ ਨੂੰ ਤੋੜ ਕੇ ਸੰਸਾਰ ਦੇ ਨਾਲ ਜੋੜਦਾ, ਕਹਿੰਦੇ ਫਿਰ ਤੈਨੂੰ ਪਹਿਚਾਣ ਆ ਜਾਣੀ ਹੈ। ਜਦੋਂ ਚੌਂਕੜਾ ਮਾਰ ਕੇ ਨਾਮ ਜਪੇਗਾ, ਬੰਦਗੀ ਕਰੇਗਾ, ਕਿ ਪਰਮਾਤਮਾ ਸੰਸਾਰ ਵਿੱਚ ਵੀ ਆਪ ਹੀ ਪਰਤ ਰਿਹਾ। ਫਿਰ ਕਹਿੰਦੇ ਉੱਚੀ ਉੱਚੀ ਤੂੰ ਵੀ ਕੂਕ ਕੇ ਦੱਸੇਗਾ, ਸਭ ਨੂੰ ਕਹੇਗਾ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਜਰੇ ਜਰੇ ਵਿੱਚ ਮਾਲਕ ਸਮਾਇਆ ਹੋਇਆ, ਘਟ ਘਟ ਦੇ ਵਿੱਚ ਸਮਾਇਆ ਹੋਇਆ। ਜਿੱਥੇ ਤੂੰ ਕਹੇ ਵੀ ਇੱਥੇ ਪਰਮਾਤਮਾ ਦਾ ਵਾਸ ਨਹੀਂ ਹੈ, ਉੱਥੇ ਵੀ ਪਰਮਾਤਮਾ ਦਾ ਵਾਸ ਹੈ ਭਾਈ। ਜਿੱਥੇ ਤੂੰ ਕਹੇ ਨਾ, ਤੇਰਾ ਭੁਲੇਖਾ ਹੋਵੇ ਵੀ ਇੱਥੇ ਪਰਮਾਤਮਾ ਦਾ ਵਾਸ ਨਹੀਂ, ਕਹਿੰਦੇ ਉੱਥੇ ਵੀ ਪਰਮਾਤਮਾ ਦਾ ਵਾਸ ਹੈ। ਕਿੱਦਾਂ? ਕਹਿੰਦੇ ਹੁਣ ਪਿਆਰਿਓ, ਕਹਿੰਦੇ ਕੋਈ ਮਨੁੱਖ ਕਿਸੇ ਦੇ ਨਾਲ ਇਹ ਕਹਿ ਦਈਏ ਕੋਈ ਜ਼ੋਰ ਜ਼ੁਲਮ ਕਰਦਾ ਹੋਵੇ, ਉੱਥੇ ਕਹੀਏ ਪਰਮਾਤਮਾ ਨਹੀਂ ਵੇਖਦਾ, ਵੇਖਦਾ ਭਾਈ। ਪਰਮਾਤਮਾ ਹਰ ਥਾਂ ਤੇ ਵੇਖ ਰਿਹਾ ਮਨੁੱਖ ਨੂੰ। ਪਰਮਾਤਮਾ ਦੇ ਸਾਜੇ ਹੋਏ ਆ ਤੇ ਪਰਮਾਤਮਾ ਪਰਮੇਸ਼ਰ ਜਿੱਥੇ ਅਸੀਂ ਜਾਵਾਂਗੇ, ਜਿੱਥੇ ਅਸੀਂ ਖੜਾਂਗੇ, ਜਿੱਥੇ ਅਸੀਂ ਗੁਰਮੁਖ ਪਿਆਰੇ ਰੁਕਾਂਗੇ, ਉੱਥੇ ਪਰਮਾਤਮਾ ਹੈ। ਹਰ ਕਿਤੇ ਪਰਮਾਤਮਾ ਹੈ। ਕਹਿਣ ਦਾ ਭਾਵ ਪ੍ਰਕਾਸ਼ ਮਾਲਕ ਦਾ ਸਭ ਕਿਤੇ ਹੈ। ਤੂੰ ਜਿੱਥੇ ਮਰਜ਼ੀ ਲੁਕ ਜਾ, ਛੁਪ ਜਾ, ਜਿੱਥੇ ਮਰਜ਼ੀ ਚਲਿਆ ਜਾ, ਕਹਿੰਦੇ ਤੈਨੂੰ ਪਰਮਾਤਮਾ ਭਾਈ ਪ੍ਰਤੱਖ ਮਿਲੇਗਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਸੰਤ ਤਾਂ ਉਹਦੇ ਮਾਲਕ ਦੇ ਪ੍ਰੇਮ ਵਿੱਚ ਭਿੱਜ ਕੇ ਕਹਿੰਦੇ ਪੁਕਾਰ ਪੁਕਾਰ ਕੇ ਉੱਚੀ ਉੱਚੀ ਬੋਲ ਕੇ ਦੱਸਦੇ ਨੇ, ਉਹ ਭਾਈ ਉਹ ਮਾਲਕ ਜਰੇ ਜਰੇ ਦੇ ਵਿੱਚ ਸਮਾਇਆ, ਪਰਮਾਤਮਾ ਦਾ ਨਾਮ ਜਪੋ। ਉਹ ਮਾਲਕ ਘਟਾ ਘਟਾ ਦੇ ਵਿੱਚ ਸਮਾਇਆ ਹੋਇਆ, ਉਸ ਮਾਲਕ ਦਾ ਸਿਮਰਨ ਕਰੋ। ਤੇ ਗੁਰਮੁਖ ਪਿਆਰਿਓ, ਬੰਦਗੀ ਅਸਲ ਦੇ ਵਿੱਚ ਗੱਲ ਸੁਣਿਓ, ਕਿਉਂਕਿ ਜਿਹੜੀਆਂ ਬਾਕੀ ਦੀਆਂ ਵਿਚਾਰਾਂ ਨੇ ਉਹ ਬਾਅਦ ਦੀਆਂ ਨੇ। ਸਭ ਤੋਂ ਪਹਿਲਾਂ ਤਾਂ ਗੁਰਮੁਖ ਪਿਆਰੇ ਚੌਂਕੜਾ ਮਾਰ ਕੇ ਬੰਦਗੀ ਕਰਨੀ ਜ਼ਰੂਰੀ ਹੈ। ਚੌਂਕੜਾ ਮਾਰ ਕੇ ਨਾਮ ਜਪਣਾ, ਵਾਹਿਗੁਰੂ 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 ਜਪਣਾ, ਫਿਰ ਅੱਗੇ gurbani ਦੇ ਧਾਰਨੀ ਹੋਣੇ। ਗੁਰਮੁਖ ਪਿਆਰੇ ਜਦੋਂ ਬਾਣੀ ਦੇ ਧਾਰਨੀ ਹੋ ਗਏ, ਜਿਹੜਾ ਮਨੁੱਖ ਪੰਜ ਬਾਣੀਆਂ ਪੜ੍ਹ ਕੇ ਤੇ ਗੁਰਮੁਖ ਪਿਆਰੇ ਕਹਿੰਦੇ ਫਿਰ ਪੰਜੇ ਕੱਕੇ ਹਾਸਲ ਕਰ ਲੈਂਦਾ, ਪੰਜ ਕਕਾਰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲੈਂਦਾ। ਉਹ ਪੰਜ ਕਹਿੰਦੇ ਪੰਜ ਕਕਾਰ ਪੰਜੇ ਵਿਕਾਰਾਂ ਤੋਂ ਬਚਾ ਕੇ ਰੱਖਦੇ ਨੇ।
ਤੇ ਜਿਹੜੇ ਮਨੁੱਖ ਗੁਰਮੁਖ ਪਿਆਰਿਓ ਪਹਿਲਾਂ ਬਾਣੀ ਨਹੀਂ ਪੜ੍ਹਦੇ, ਪਹਿਲਾਂ ਪੰਜ ਕੱਕੇ ਜ਼ਿੰਦਗੀ 'ਚ ਹਾਸਲ ਕਰ ਲੈਂਦੇ ਨੇ, ਤਾਂ ਖਿਮਾ ਕਰਿਓ, ਉਹ ਸਮਾਂ ਪੈਂਦਿਆਂ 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 ਸਮਾਂ ਗੁਰਮੁਖ ਪਿਆਰਿਓ ਅਖੀਰ ਤੇ ਪਹੁੰਚ ਜਾਂਦਾ ਤੇ ਫਿਰ ਉਹ ਪਿਆਰੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ। ਉਹ ਫਿਰ ਗੁਰਮੁਖ ਪਿਆਰੇ ਸਿਰਫ ਇੱਕ ਗੱਲ ਜ਼ਰੂਰ ਯਾਦ ਰੱਖਣੀ, ਕਹਿੰਦੇ ਉਹ ਪੰਜ ਕਕਾਰਾਂ ਨੂੰ ਹੀ ਗੁਰਮੁਖ ਪਿਆਰੇ ਆਪਣਾ ਅਸਲੀ ਧਰਮ ਮੰਨ ਲੈਂਦੇ ਨੇ। ਪਰ ਸਤਿਗੁਰੂ ਜੀ ਕੀ ਕਹਿੰਦੇ? ਕਹਿੰਦੇ ਸਿੱਖਾ ਤੇਰਾ ਧਰਮ ਕੀ ਹੈ, ਕਰਮ ਕੀ ਹੈ, ਤੇਰਾ ਨੇਕ ਕਰਮ ਕੀ ਹੈ? ਤੇਰਾ ਨੇਕ ਕਰਮ ਹੈ ਜੋੜਨਾ, ਜੁੜਨਾ ਤੇ ਜਪਣਾ ਤੇ ਜਪਾਉਣਾ। ਜੋੜਨਾ ਵੀ ਹੈ, ਜੁੜਨਾ ਵੀ ਹੈ, ਜਪਣਾ ਵੀ ਹੈ ਤੇ ਜਪਾਉਣਾ ਵੀ ਹੈ। ਇਹ ਨਹੀਂ ਵੇਖਣਾ ਕਿ ਕੌਣ ਕੀ ਪੜ੍ਹਦਾ, ਇਹ ਨਹੀਂ ਵੇਖਣਾ ਕੌਣ ਕੀ ਨਹੀਂ ਪੜ੍ਹਦਾ। ਤੂੰ ਇਹ ਵੇਖ ਜੇ ਤੇਰੇ ਪੰਜ ਕਕਾਰ ਨੇ, ਤੂੰ ਪੰਜ ਪੜ੍ਹਦਾ, ਤੂੰ ਪੰਜ ਪੜ੍ਹਦਾ। ਇੱਕ ਗੱਲ ਜ਼ਰੂਰ ਯਾਦ ਰੱਖਿਓ ਸਾਧ ਸੰਗਤ ਜੀ, ਜਿਹੜਾ ਮਨੁੱਖ ਕੋਈ ਚਾਹੇ ਗ੍ਰੰਥੀ ਹੈ, ਚਾਹੇ ਕੋਈ ਰਾਗੀ ਹੈ, ਢਾਡੀ ਹੈ, ਕੋਈ ਵੀ ਹੈ, ਚਾਹੇ ਕੋਈ ਜਥੇਦਾਰ ਹੈ, ਚਾਹੇ ਕੋਈ ਗੁਰਮੁਖ ਪਿਆਰਿਓ ਕਹਿੰਦੇ ਮੌਤਵਾਰ ਹੈ, ਜਦੋਂ ਕੋਈ ਮਨੁੱਖ ਪੰਜ ਬਾਣੀਆਂ ਤੋਂ ਤਿੰਨ ਪੜ੍ਹੇਗਾ ਤੇ ਗੁਰਮੁਖ ਪਿਆਰਿਓ ਫਿਰ ਉਹਨੂੰ ਦੋ ਵਿਕਾਰ ਤਾਂ ਤੰਗ ਕਰਨਗੇ। ਜਦੋਂ ਤਿੰਨ ਬਾਣੀਆਂ ਪੜ੍ਹੇਗਾ, ਦੋ ਕੱਟੇਗਾ, ਤੇ ਫਿਰ ਪੰਜ ਵਿਕਾਰਾਂ ਨੂੰ ਫਿਰ ਠੱਲ ਕਿੱਦਾਂ ਪਵੇਗੀ? ਠੱਲ ਕਿੱਦਾਂ ਪਵੇਗੀ ਭਾਈ? ਜਦੋਂ ਅਸੀਂ ਪੰਜ ਬਾਣੀਆਂ ਪੜਾਂਗੇ ਤੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਹੈ ਜਮ ਕੀ ਸਰਕਾਰ। ਕਹਿੰਦੇ ਪੰਜਾਂ ਵਿਕਾਰਾਂ ਨੂੰ ਠੱਲ ਕਿੱਦਾਂ ਪਵੇਗੀ? ਤਾਂ ਹੀ ਸਾਡੇ ਵਿੱਚ ਪਰਤ ਰਹੇ ਨੇ ਭਾਈ, ਮੇਰੇ ਵਰਗਿਆਂ ਦੇ ਵਿੱਚ ਪਰਤ ਰਹੇ ਨੇ। ਜਦੋਂ ਗੁਰਮੁਖ ਪਿਆਰਿਓ ਕਹਿੰਦੇ ਭਾਈ ਬਾਣੀ ਦਾ ਕੋਈ ਜਾਪ ਨਹੀਂ, ਬਾਣੀ ਦਾ ਕੋਈ ਸਿਮਰਨ ਨਹੀਂ, ਬਾਣੀ ਪੜ੍ਹਨੀ ਨਹੀਂ। ਸਭ ਤੋਂ ਪਹਿਲਾਂ ਕਿਹੜਾ ਗਾ ਵਿਕਾਰ? ਕਾਮ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰ ਲੈ, ਤੇਰੇ ਅੰਦਰੋਂ ਕਾਮ ਵਾਸਨਾ ਵੀ ਖਤਮ ਹੋ ਜਾਵੇਗੀ। ਇਹ ਕਾਮ ਵਾਸਨਾ ਪ੍ਰਤੀ ਇਹ ਨਹੀਂ ਵੀ ਇੱਕ ਮਨੁੱਖ ਤੇ ਦੂਸਰੇ ਮਨੁੱਖ ਤੱਕ ਹੀ ਹੈ। ਇਹ ਕਾਮ ਵਾਸਨਾ ਤਾਂ ਗੁਰਮੁਖ ਪਿਆਰੇ ਕਿੱਧਰ ਨੂੰ ਵੀ ਲਿਜਾ ਸਕਦੀ ਹੈ। ਪਰ ਜਿਹੜੇ ਨਾਮ ਨਾਲ ਜੁੜੇ ਨੇ, ਬਾਣੀ ਨਾਲ ਜੁੜੇ ਨੇ, ਉਹ ਕੁਰਾਹੇ ਨਹੀਂ ਜਾਂਦੇ। ਉਹ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਭਜਨ ਕਰਦੇ ਨੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕਹਿੰਦੇ ਉਹਨਾਂ ਨੂੰ ਭਾਵੇਂ ਕੋਈ ਮਨੁੱਖ, ਸਾਧ ਸੰਗਤ ਜੀ, ਕਹਿੰਦੇ ਜਦੋਂ ਪ੍ਰਮਾਤਮਾ ਦਾ, ਪਰਮੇਸ਼ਰ ਦਾ ਸਾਨੂੰ ਪਤਾ ਲੱਭ ਗਿਆ, ਮਿਲ ਗਿਆ, ਤੇ ਭਾਵੇਂ ਉਹਨਾਂ ਨੂੰ ਕੋਈ ਕੁਝ ਕਹੀ ਜਾਵੇ, ਉਹਨਾਂ ਦੇ ਅੰਦਰ ਰੱਤੀ ਭਰ ਵੀ ਮਾਣ ਨਹੀਂ ਆਉਂਦਾ। ਉਹਨਾਂ ਦੇ ਅੰਦਰ ਗੁਰਮੁਖ ਪਿਆਰੇ ਥੋੜਾ ਜਿਹਾ ਮਾਣ ਵੀ ਨਹੀਂ ਆਉਂਦਾ, ਕੋਈ ਕੁਝ ਕਹੀ ਜਾਵੇ। ਜੇ ਤਾਂ ਉਹਨਾਂ ਨੂੰ ਕੋਈ ਬੁਰਾ ਬੋਲੇ ਤਾਂ ਦੁੱਖ ਨਹੀਂ ਲੱਗਦਾ, ਜੇ ਕੋਈ ਵਡਿਆਈ ਕਰੇ ਤੇ ਗੁਰਮੁਖ ਪਿਆਰੇ ਉੱਥੇ ਕਹਿੰਦੇ ਸਾਨੂੰ ਕੋਈ ਸੁੱਖ ਨਹੀਂ ਲੱਗਦਾ। ਕਿਉਂ? ਕਿਉਂਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਗੁਰਮੁਖ ਪਿਆਰੇ ਸਭ ਕੁਝ ਹੈ।
ਅੱਜ ਬੰਦਗੀ ਨਹੀਂ ਹੋਈ, ਬੜਾ ਦੁੱਖ ਲੱਗਿਆ। ਅੱਜ ਬਾਣੀ ਪੜ੍ਹੀ, ਬਹੁਤ ਖੁਸ਼ੀ ਹੈ। ਅੱਜ ਨਾਮ ਜਪਿਆ, ਮਨ ਨੂੰ ਸ਼ਾਂਤੀ ਆ ਗਈ, ਸੰਤੁਸ਼ਟੀ ਆ ਗਈ, ਨਾਮ ਜਪਾਤਾ, ਮੇਰਾ ਆਉਣਾ ਸਫਲ ਹੋ ਗਿਆ। ਤੇ ਜੇ ਨਹੀਂ ਜਪਿਆ ਤੇ ਨਾ ਜਪਾਇਆ, ਕਹਿੰਦੇ ਭਾਈ ਨਾ ਤੇਰਾ ਆਇਆ ਤੇ ਨਾ ਤੇਰਾ ਕਹਿੰਦੇ ਇੱਥੇ ਬੋਲਿਆ ਪ੍ਰਵਾਨ ਹੋਇਆ। ਸੋ ਸੁਣਿਓ ਅਗਲੀ ਪੰਕਤੀ। ਐਸਾ ਮਾਨੀਐ ਹੋਏ ਨਾ ਤੈਸਾ। ਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ, ਕਹਿੰਦੇ ਅਸੀਂ ਜੋ ਮੰਨੀ ਬੈਠੇ ਹਾਂ ਕਿ ਜਗਤ ਤੇਰੇ ਨਾਲੋਂ ਕੋਈ ਵੱਖਰੀ ਹਸਤੀ ਹੈ, ਉਹ ਠੀਕ ਨਹੀਂ ਹੈ, ਠੀਕ ਨਹੀਂ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ। ਤੇਰੇ ਨਾਮ ਤੋਂ ਮੈਂ ਪਰਿਆਂ ਦੀ ਗੱਲ ਕਰਾਂ ਵੀ ਇਹ ਸੰਸਾਰ ਪਰੇ ਹੈ, ਨਹੀਂ, ਇਹ ਪਰਮਾਤਮਾ ਮਾਲਕ ਦੀ ਰਜ਼ਾ ਦੇ ਵਿੱਚ ਹੈ। ਜਿਹੜੀ ਮੇਰੇ ਅੰਦਰ ਸਹਿ ਆ, ਇਹ ਪਰਮਾਤਮਾ ਨੇ ਬਖਸ਼ੀ ਹੈ। ਜੇ ਮੈਂ ਸਮਝਾਂ ਕਿ ਮਾਲਕ ਤੋਂ ਵੱਖਰੀ ਮੇਰੇ ਅੰਦਰ ਕੋਈ ਸਹਿ ਆ, ਨਹੀਂ ਭਾਈ, ਪਰਮਾਤਮਾ ਦੀ ਆਤਮਾ ਸਭ ਦੇ ਵਿੱਚ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਹੁਣ ਸੁਣਿਓ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਜੇ ਪ੍ਰੇਮ ਨਾਲ ਕੋਈ ਬਾਣੀ ਪੜ੍ਹ ਲਵੇ, ਕੋਈ ਪ੍ਰੇਮ ਨਾਲ ਸੁਣ ਲਵੇ, ਤੇ ਗੁਰਮੁਖ ਪਿਆਰਿਓ ਕਹਿੰਦੇ ਅੱਗੇ ਅਰਥ ਆਪਣੇ ਆਪ ਹੀ ਮਾਲਕ ਦੇ ਦਿੰਦੇ ਨੇ ਪਿਆਰ ਨਾਲ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਕੀ ਕਿਹਾ ਸੁਣਿਓ, ਜਿਵੇਂ ਕੋਈ ਰਾਜਾ ਆਪਣੇ ਤਖਤ ਉੱਤੇ ਸੌਂ ਜਾਏ ਤੇ ਸੁਪਨੇ ਵਿੱਚ ਮੰਗਤਾ ਬਣ ਜਾਏ, ਸੁਪਨੇ ਵਿੱਚ ਮੰਗਤਾ ਬਣ ਜਾਏ। ਤੇ ਗੁਰਮੁਖੋ ਕਹਿੰਦੇ ਉਹਨੂੰ ਹੁਣ ਆਪਣੇ ਸਿੰਘਾਸਨ ਦੇ ਉੱਪਰ ਕਹਿੰਦੇ ਭਾਈ ਨੀਂਦ ਆ ਜਾਵੇ, ਰਾਜੇ ਨੂੰ, ਰਾਜਾ ਸੌਂ ਜਾਵੇ, ਰੈਸਟ ਕਰ ਲਵੇ, ਤੇ ਕਹਿੰਦੇ ਉਹਨੂੰ ਇੱਕ ਸੁਪਨਾ ਆਵੇ, ਸੁਪਨੇ ਵਿੱਚ ਉਹ ਮੰਗਤਾ ਬਣ ਜਾਵੇ। ਫਿਰ ਆਸਤ ਰਾਜ ਬਿਰਸਤ ਦੁੱਖ ਪਾਇਆ, ਸੋਗਤ ਭਈ ਹਮਾਰੀ। ਰਾਜ ਹੁੰਦਿਆਂ ਸੌਂਦਿਆਂ ਉਹ ਸੁਪਨੇ ਵਿੱਚ ਰਾਜ ਤੋਂ ਵਿਛੜ ਕੇ ਦੁਖੀ ਹੁੰਦਾ ਹੈ। ਰਾਜ ਹੁੰਦਿਆਂ ਸੁੰਦਿਆਂ ਕਹਿੰਦੇ ਸਾਰਾ ਕੁਝ ਹੈ। ਤੇ ਫਿਰ ਗੁਰਮੁਖੋ ਕਹਿੰਦੇ ਭਾਈ ਉਹ ਸੁਪਨੇ ਵਿੱਚ ਰਾਜ ਤੋਂ ਵਿਛੜ ਕੇ ਦੁਖੀ ਹੁੰਦਾ ਹੈ। ਤਿਵੇਂ ਹੀ ਕਹਿੰਦੇ ਹੇ ਮਾਧੋ, ਤੈਥੋਂ ਵਿਛੜ ਕੇ ਸਾਡਾ ਜੀਵਾਂ ਦਾ ਹਾਲ ਵੀ ਇਹੋ ਹੀ ਹੋ ਰਿਹਾ। ਤੈਥੋਂ ਵਿਛੜ ਕੇ ਸਾਡਾ ਜੀਵਾਂ ਦਾ ਵੀ ਇਹੋ ਹਾਲ ਹੈ। ਜਿਹੜਾ ਇੱਕ ਉਸ ਰਾਜੇ ਦਾ ਹੋਇਆ, ਕਹਿੰਦੇ ਅੱਖ ਲੱਗ ਗਈ, ਨੀਂਦ ਆ ਗਈ, ਤੇ ਪਿਆਰਿਓ ਕਹਿੰਦੇ ਸੁਪਨੇ ਵਿੱਚ ਭਿਖਾਰੀ ਬਣ ਗਿਆ, ਮੰਗਤਾ ਬਣ ਗਿਆ। ਪਰ ਇਹ ਮਾਲਕ ਦੇ ਰੰਗ ਨੇ,
ਮਾਲਕ ਦੇ ਰੰਗ ਨੇ। ਕਹਿੰਦੇ ਉਹ ਮਨੁੱਖਾ ਜਰਾ ਸੋਚ ਕੇ ਚੱਲ। ਕਹਿੰਦੇ ਭਾਈ ਇਹ ਸੰਸਾਰ ਹੈ, ਅੱਜ ਇਹ ਤੇਰੇ ਕੋਲੇ ਕਹਿੰਦੇ ਭਾਈ ਬਹੁਤ ਵੱਡਾ ਬਲ ਪਰਮਾਤਮਾ ਨੇ ਬਖਸ਼ਿਆ, ਇਹ ਬਲ ਬਖਸ਼ਣਹਾਰ ਪਰਮਾਤਮਾ ਹੈ। ਇਹ ਬਲ ਕਹਿੰਦੇ ਭਾਈ ਕਿਸੇ ਨੂੰ ਵੀ ਬਖਸ਼ ਸਕਦੇ ਨੇ ਮਾਲਕ ਪਰਮੇਸ਼ਰ। ਪਰ ਗੁਰਮੁਖੋ ਕਈ ਮਨੁੱਖ ਜਿਹੜੇ ਮਨ ਦੇ ਵਿੱਚ ਭੁਲੇਖਾ ਪਾਲ ਲੈਂਦੇ ਨੇ ਨਾ, ਭੁਲੇਖਾ ਪਾਲ ਲੈਂਦੇ ਨੇ, ਤਾਂ ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਅੰਦਰੋਂ ਵੀ ਉਹ ਭਰਮ ਭੁਲੇਖਿਆਂ ਦਾ ਨਾਸ ਕਰ ਦਿੰਦੀ ਆ gurbani। ਜਦੋਂ ਕੋਈ ਪੜ੍ਹਦੇ ਨੇ, ਜਦੋਂ ਸਿਮਰਨ ਕਰਦੇ ਨੇ, ਕਹਿੰਦੇ ਸਿੱਖਾ ਤੈਨੂੰ ਭਰਮੀ ਨਹੀਂ ਬਣਾਇਆ ਸੀ, ਤੂੰ ਭਰਮੀ ਹੋ ਗਿਆ, ਭਰਮੀ ਹੋ ਗਿਆ। ਤੂੰ ਕਹਿੰਦੇ ਤੈਨੂੰ ਜੋੜਿਆ ਸੀ ਨਾਮ ਦੇ ਨਾਲ, ਬਾਣੀ ਦੇ ਨਾਲ, ਬਾਣੇ ਦੇ ਨਾਲ, ਤੂੰ ਜੁੜਿਆ ਕਾਹਦੇ ਨਾਲ? ਤੂੰ ਜੁੜ ਗਿਆ ਕਹਿੰਦੇ ਕੱਪੜਿਆਂ ਦੇ ਨਾਲ। ਤੈਨੂੰ ਜੋੜਿਆ ਸੀ ਮਰਜ਼ਾਦਾ ਦੇ ਨਾਲ, ਗੁਰੂ ਦੀ ਦੱਸੇ ਹੋਏ ਰਾਹ ਤੇ ਵੀ ਚੱਲੇ, ਤੂੰ ਜੁੜਿਆ ਕਾਹਦੇ ਨਾਲ? ਕਹਿੰਦੇ ਤੂੰ ਜੁੜ ਗਿਆ ਇਹਨਾਂ ਦੇ ਸੰਸਾਰ ਦੇ ਕੁਰਾਹਿਆਂ ਦੇ ਨਾਲ ਜੁੜ ਗਿਆ, ਕੁਰਾਹਿਆਂ ਦੇ ਨਾਲ। ਜੇ ਕੁਰਾਹੇ ਜਾਂਦੇ ਨਹੀਂ ਤਾਂ ਗੱਲਾਂ ਤਾਂ ਕਰਦੇ ਆ। ਜੇ ਕਿਸੇ ਦੀ ਗੁਰਮੁਖ ਪਿਆਰਿਓ ਕਹਿੰਦੇ ਜੇ ਕੁਰਾਹੇ ਆਪਾਂ ਜਾਂਦੇ ਨਹੀਂ, ਕੁਰਾਹੇ ਜਾਣ ਵਾਲੀਆਂ ਗੱਲਾਂ ਤਾਂ ਹੁੰਦੀਆਂ ਨੇ। ਜਵਾਬ ਸਵਾਲ ਦੋਏ ਕਰੇ, ਇਹ ਜਵਾਬ ਤੇ ਸਵਾਲ ਦੋਨੇ ਹੀ ਕਰਦਾ ਮਨੁੱਖ। ਕਹਿੰਦਾ ਪਿਆਰ ਪਰਮਾਤਮਾ ਨਾਲ ਇੱਕ ਗੁਰੂ ਨੂੰ ਮੰਨਦਾ, ਪਰ ਝੁਕਦਾ ਹਰ ਥਾਂ ਤੇ ਆ। ਪਰ ਪਿਆਰਿਓ ਜਦੋਂ ਪ੍ਰੀਤ ਜੁੜ ਗਈ, ਪਿਆਰ ਜੁੜ ਗਿਆ, ਪਰ ਨਜ਼ਰ ਹਰ ਇੱਕ ਦੇ ਵਿੱਚ ਇੱਕੋ ਹੀ ਆਵੇਗਾ ਮਾਲਕ। ਜੋ ਪਰਮਾਤਮਾ ਨੇ ਸਮਝਾਇਆ, ਪਰਮੇਸ਼ਰ ਨੇ ਸਮਝਾਇਆ, ਕਹਿੰਦੇ ਨਮਾਜ਼ ਅਦਾ ਕਰਨੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਬੂਲ ਕਰ ਲਿਆ, ਮਨਜ਼ੂਰ ਕਰ ਲਿਆ ਵੀ ਹਾਂ ਨਮਾਜ਼ ਅਦਾ ਕਰਾਂਗੇ। ਸਾਰੇ ਕਹਿੰਦੇ ਭਾਈ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਮੁਸਲਮਾਨ ਬਣਨਗੇ। ਕਹਿੰਦੇ ਉਹ ਮੁਸਲਮਾਨਾਂ ਦੇ ਨਾਲ ਕਹਿੰਦੇ ਨਮਾਜ਼ ਅਦਾ ਕਰਨ ਜਾ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡੀ ਹਰ ਇੱਕ ਗੱਲ ਮਨਜ਼ੂਰ ਹੈ, ਤੁਸੀਂ ਸੱਚੀ ਭਗਤੀ ਰੱਬ ਦੀ ਕਰਕੇ ਵਿਖਾਓ, ਕਰਕੇ ਤਾਂ ਵਿਖਾਓ। ਤੇ ਪਿਆਰਿਓ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਕਿਹਾ ਨਮਾਜ਼ ਬਾਰੇ, ਨਮਾਜ਼ ਸਤਿਗੁਰਾਂ ਨੇ ਫਿਰ ਉਹ ਸਮਾਂ ਸੀਮਿਤ ਕਰ ਲਿਆ, ਨਮਾਜ਼ ਅਦਾ ਹੋਣ ਲੱਗੀ ਹੈ। ਤੇ ਗੁਰਮੁਖ ਪਿਆਰਿਓ ਮੌਲਵੀ ਕਿਤੇ ਤੇ ਕਾਜੀ ਕਿਤੇ, ਕਰਦੇ ਪੜ੍ਹਦੇ ਨਮਾਜ਼ ਹੈ, ਪਰ ਹੈ ਕਿਤੇ ਆ ਧਿਆਨ। ਕੋਈ ਗੁਰਮੁਖ ਪਿਆਰਿਓ ਕਹਿੰਦੇ ਘੋੜੀਆਂ ਖਰੀਦਦਾ ਫਿਰਦਾ ਤੇ ਕੋਈ ਗੁਰਮੁਖ ਪਿਆਰਿਓ ਕਹਿੰਦਾ ਮੇਰਾ ਕੋਈ ਬਸੇਰਾ ਕਹਿੰਦਾ ਟੋਏ 'ਚ ਨਾ ਜਾ ਡਿੱਗੇ। ਪਰ ਕਹਿਣ ਦਾ ਭਾਵ ਸੰਸਾਰਕ ਖਿਆਲਾਤ। ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਭਾਈ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਰਹੇ ਨੇ ਸੰਗਤ ਜੀ, ਕਹਿੰਦੇ ਤੁਸੀਂ ਸਾਡੇ ਧਰਮ ਦਾ ਨਿਰਾਦਰ ਕੀਤਾ, ਤੁਸੀਂ ਨਮਾਜ਼ ਅਦਾ ਨਹੀਂ ਕੀਤੀ। ਕਹਿੰਦੇ ਮੌਲਵੀ ਜੀ, ਕਾਜੀ ਜੀ, ਜੇ ਤੁਹਾਡਾ ਧਿਆਨ ਕਹਿੰਦੇ ਨਮਾਜ਼ ਵਿੱਚ ਹੁੰਦਾ ਤਾਂ ਮੈਂ ਅਦਾ ਕਰਦਾ, ਮੈਂ ਕਰਦਾ ਕਿਹਦੇ ਨਾਲ?
ਕਰਦਾ ਕਿਹਦੇ ਨਾਲ? ਤੇ ਪਿਆਰਿਓ, ਪਰ ਜਦੋਂ ਸੱਚੀ ਸੁੱਚੀ ਬੰਦਗੀ ਪਰਮਾਤਮਾ ਦੀ ਕਰਦੇ ਆ, ਦੀਨ ਦੁਨੀਆ ਦੇ ਮਾਲਕ ਦੇ ਅੱਗੇ ਆ ਕੇ ਖਲੋਣੇ ਆ, ਹੇ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਮੇਰੇ ਅੰਦਰੋਂ ਔਗਣਾਂ ਦਾ ਨਾਸ, ਗੁਣਾਂ ਦਾ ਪ੍ਰਕਾਸ਼ ਕਰ ਦੇਵੋ। ਸਿਰ ਤੇ ਹੱਥ ਰੱਖੋ, ਗਿਆਨ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਨਾ, ਕਹਿੰਦੇ ਭਾਈ ਸਾਰੇ ਕਿਤੇ ਮਾਲਕ ਇੱਕੋ ਹੀ ਆ, ਨਾ ਕੋਈ ਹਿੰਦੂ ਆ ਨਾ ਕੋਈ ਮੁਸਲਮਾਨ, ਸਭ ਨੂੰ ਇਹੀ ਉਪਦੇਸ਼ ਦਿੱਤਾ, ਕਹਿੰਦੇ ਮਾਲਕ ਇੱਕੋ ਹੀ ਹੈ। ਕੋਈ ਹਰੀ ਕਹਿ ਲੈਂਦਾ, ਕੋਈ ਵਾਹਿਗੁਰੂ ਕਹਿ ਲੈਂਦਾ। ਤੇ ਇੱਕ ਗੱਲ ਜ਼ਰੂਰ ਯਾਦ ਰੱਖਿਓ ਗੁਰਮੁਖ ਪਿਆਰਿਓ, ਬਹੁਤ ਪ੍ਰਚਾਰਕ ਕਹਿੰਦੇ ਨੇ ਕਿ ਜਿੱਥੇ ਮਰਜ਼ੀ ਜਾ ਕੇ ਆਪਾਂ ਬਾਣੀ ਪੜ੍ਹ ਸਕਦੇ ਹਾਂ, ਪਰ gurbani ਗੁਰੂ ਦੇ ਚਰਨਾਂ ਵਿੱਚ ਹੀ ਪੜ੍ਹ ਸਕਦੇ ਹਾਂ। gurbani ਦੇ ਜਾਪ ਅਸੀਂ ਜੇ ਕਰਨੇ ਆ ਤੇ ਅਰਦਾਸਾਂ ਸੋਧਣਾ ਹੈ, ਉਹ ਗੁਰੂ ਦੇ ਚਰਨਾਂ ਵਿੱਚ ਹੀ ਹੋ ਸਕਦਾ ਹੈ, ਕਿਉਂਕਿ ਹੋਰ ਦੂਸਰੇ ਧਰਮ ਦਾ ਆ ਕੇ ਕੋਈ ਮਨੁੱਖ ਝੁਕ ਸਕਦਾ, ਪਰ ਆਪਾਂ ਨਹੀਂ। ਆਪਾਂ ਇੱਕ ਵਾਰੀ ਪਰਮਾਤਮਾ ਦੇ ਅੱਗੇ ਝੁਕ ਗਏ ਗੁਰਮੁਖ ਪਿਆਰਿਓ, ਫਿਰ ਇਹ ਦਸਾਂ ਦੇ ਨੋਟ ਵਾਲਾ ਕੰਮ ਥੋੜੂ ਹੈ। ਇੱਥੇ ਚੱਲ ਗਿਆ, ਇੱਥੇ ਚੱਲ ਗਿਆ, ਇੱਥੇ ਚੱਲ ਗਿਆ। ਕਹਿੰਦੇ ਭਾਈ ਇੱਕ ਵਾਰੀ ਝੁਕ ਗਿਆ ਤੇ ਝੁਕ ਗਿਆ, ਉਹ ਮਾਲਕ ਦੇ ਦਰ ਤੇ, ਹਰੀ ਦੇ ਦਰ ਤੇ। ਸੁਣਿਓ, ਅਖੀਰਲੀਆਂ ਪੰਕਤੀਆਂ ਸਾਂਝੀਆਂ ਕਰਕੇ ਆਪਾਂ ਹੁਣ ਸਮਾਪਤੀ ਵੱਲ ਵਧੀਏ। ਰਾਜ ਭੁਯੰਗਮ ਪ੍ਰਸੰਗ ਜੈਸੇ, ਹਰਿ ਅਬ ਕਸ ਮਰਮ ਜਨਾਇਆ। ਕਹਿੰਦੇ ਜਿਵੇਂ ਰੱਸੀ ਦੇ ਸੱਪ ਦਾ ਦ੍ਰਿਸ਼ਟਾਂਤ ਹੈ, ਪਰ ਤੂੰ ਮੈਨੂੰ ਹੁਣ ਕੁਝ ਭੇਦ ਜਣਾ ਦਿੱਤਾ, ਤੂੰ ਕੁਝ ਮੈਨੂੰ ਭੇਦ ਜਣਾ ਦਿੱਤਾ, ਜਿਵੇਂ ਕਹਿੰਦੇ ਰੱਸੀ ਤੇ ਸੱਪ ਦਾ ਦ੍ਰਿਸ਼ਟਾਂਤ ਹੈ। ਅਨਕ ਕਟਕ ਜੈਸੇ ਭੂਲ ਪਰੀ, ਅਬ ਕਹਤੇ ਕਹਿਣ ਨਾ ਆਇਆ। ਜਿਵੇਂ ਸੋਨੇ ਤੋਂ ਬਣੇ ਹੋਏ ਅਨੇਕਾਂ ਕੜੇ ਵੇਖ ਕੇ ਤੇ ਕਹਿੰਦੇ ਭੁਲੇਖਾ ਪੈ ਜਾਏ ਕਿ ਸਿਉਣਾ ਹੀ ਕਈ ਕਿਸਮ ਦਾ ਹੁੰਦਾ ਹੈ। ਜਿਵੇਂ ਸਾਨੂੰ ਕਹਿੰਦੇ ਭੁਲੇਖਾ ਬਣਿਆ ਪਿਆ ਹੈ ਕਿ ਇਹ ਜਗਤ ਤੈਥੋਂ ਵੱਖਰਾ ਹੈ। ਹੁਣ ਉਹ ਪੁਰਾਣੀ ਕਹਿੰਦੇ ਭਾਈ ਵਿਤਕਰੇ ਵਾਲੀ ਗੱਲ ਮੈਥੋਂ ਆਖੀ ਨਹੀਂ ਜਾਂਦੀ। ਭਾਵ ਹੁਣ ਮੈਂ ਇਹ ਨਹੀਂ ਆਖਦਾ ਕਿ ਜਗਤ ਤੈਥੋਂ ਵੱਖਰੀ ਹਸਤੀ ਹੈ। ਮੈਂ ਹੁਣ ਇਹ ਗੱਲ ਨਹੀਂ ਕਹਿ ਸਕਦਾ ਵੀ ਜਗਤ ਤੈਥੋਂ ਵੱਖਰੀ ਹਸਤੀ ਹੈ। ਜੋ ਤੂੰ ਕਰਵਾਉਣਾ ਮਾਲਕ ਉਹੀ ਸੰਸਾਰ ਕਰ ਰਿਹਾ, ਜਿੱਧਰ ਨੂੰ ਤੁਸੀਂ ਚਲਾਉਣੇ ਹੋ ਉਧਰ ਨੂੰ ਚੱਲ ਰਿਹਾ। ਕਿਉਂਕਿ ਫੈਸਲਾ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਹਿੰਦੇ ਤੇਰਾ ਹਿਸਾਬ ਕਿਤਾਬ ਤਾਂ ਉਹ ਧਰਮਰਾਜ ਨੇ ਕਰਨਾ, ਮਾਲਕ ਨੇ ਕਰਨਾ। ਫਿਰ ਜਿੱਧਰ ਨੂੰ ਤੈਨੂੰ ਚਲਾ ਰਿਹਾ ਫਿਰ ਤੂੰ ਚੱਲ ਵੀ ਰਿਹਾ। ਤੇ ਪਿਆਰਿਓ, ਪਰ ਇਹ ਗੱਲ ਜ਼ਰੂਰ ਯਾਦ ਰੱਖਿਓ, ਜੋ ਮਾਲਕ ਦੀ ਰਜ਼ਾ ਦੇ ਵਿੱਚ ਬਾਣੀ ਪੜ੍ਹਦੇ ਨੇ, ਸੋ ਭਜਨ ਕਰਦੇ ਨੇ, ਮਾਲਕ ਦੇ ਹੋ ਗਏ। ਕਹਿੰਦੇ ਭਾਈ ਨਿਰਭਰ ਹੀ ਮਾਲਕ ਦੇ, ਕਹਿੰਦੇ ਭਾਈ ਪ੍ਰਮਾਤਮਾ ਤੇ ਦ੍ਰਿੜ ਦ੍ਰਿੜ ਪ੍ਰਮਾਤਮਾ ਤੇ ਵਿਸ਼ਵਾਸ ਭਰੋਸਾ ਹੋ ਗਿਆ ਤਾਂ ਸਾਧ ਸੰਗਤ ਜੀ ਫਿਰ ਉਹ ਦਾਇਰੇ ਚੋਂ ਬਾਹਰ ਨਹੀਂ ਜਾਂਦੇ। ਸੋ ਅਖੀਰਲੀ ਪੰਕਤੀ ਸਾਂਝ ਪਾਓ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਉਹ ਪ੍ਰਭੂ ਖਸਮ ਅਨੇਕਾਂ ਰੂਪ ਬਣਾ ਕੇ ਸਾਰਿਆਂ ਵਿੱਚ ਇੱਕ ਆਪ ਹੀ ਹੈ, ਸਭ ਘਟਾਂ ਵਿੱਚ ਆਪ ਹੀ ਬੈਠਾ ਜਗਤ ਦੇ ਰੰਗ ਮਾਣ ਰਿਹਾ ਹੈ, ਜਗਤ ਦੇ ਰੰਗ ਮਾਣ ਰਿਹਾ ਉਹ ਮਾਲਕ। ਕਹੇ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਹੁਣ ਤਾਂ ਰਵਿਦਾਸ ਆਖਦਾ ਹੈ ਕਿ ਦੂਰ ਨਹੀਂ, ਮੇਰੇ ਹੱਥ ਤੋਂ ਵੀ ਨੇੜੇ ਹੈ। ਪਤਾ ਲੱਗ ਗਿਆ। ਕਹਿੰਦੇ ਭਾਈ ਸਾਨੂੰ ਸਮਝਾ ਰਹੇ ਨੇ ਗੁਰੂ ਰਵਿਦਾਸ ਮਹਾਰਾਜ ਜੀ, ਕਹਿੰਦੇ ਹੁਣ ਮੈਨੂੰ ਨਿਸ਼ਚਾ ਹੋ ਗਿਆ, ਵਿਸ਼ਵਾਸ ਹੋ ਗਿਆ ਕਿ ਉਹ ਰੱਬ ਪਹਿਲਾਂ ਜਿਹਨੂੰ ਲੋਕ ਅਨਭੋਲ ਨਾ ਸਮਝ ਦੂਰ ਵਸਦਾ ਸਮਝਦੇ ਸੀ, ਪਰ ਹੁਣ ਪਤਾ ਲੱਗ ਗਿਆ ਰੱਬ ਤਾਂ ਮੇਰੇ ਹੱਥ ਨਾਲੋਂ ਵੀ ਨੇੜੇ ਆ। ਜੇ ਮੈਂ ਤੱਕਾਂ ਤੇ ਹਲੇ ਮੇਰੀ, ਕਹਿੰਦੇ ਮੇਰੀਆਂ ਅੱਖਾਂ ਦੀ ਰੋਸ਼ਨੀ ਜਿੱਥੋਂ ਸ਼ੁਰੂ ਹੁੰਦੀ ਹੈ ਉਹ ਵੀ ਦੂਰ ਹੈ, ਉੱਥੋਂ ਵੀ ਨੇੜੇ ਆ ਮੇਰਾ ਮਾਲਕ, ਮੇਰਾ ਪਰਮੇਸ਼ਰ, ਮੇਰਾ ਵਾਹਿਗੁਰੂ। ਜਿਹਨੇ ਦੇਖ ਲਿਆ, ਤੱਕ ਲਿਆ, ਸਮਝ ਲਿਆ। ਤਾਂ ਕਹਿੰਦੇ ਹੁਣ ਪਤਾ ਲੱਗ ਗਿਆ ਵੀ ਮੇਰੇ ਹੱਥ ਨਾਲੋਂ ਵੀ ਮੇਰੇ ਨੇੜੇ ਆ। ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ ਉਸੇ ਦੀ ਹੀ ਰਜ਼ਾ ਵਿੱਚ ਹੋ ਰਿਹਾ ਹੈ, ਉਸੇ ਦੀ ਰਜ਼ਾ ਹੈ। ਰੋਂਦਾ ਉਹ ਵੀ ਹੈ ਜਿਹੜਾ ਪਿਆਰਿਓ ਕਹਿੰਦੇ ਰੱਬ ਰੱਬ ਕਰੇ, ਤੇ ਹੱਸਦਾ ਉਹ ਵੀ ਹੈ ਜਿਹੜਾ ਰੱਬ ਰੱਬ ਕਰੇ, ਪਰ ਹੱਸਣ ਤੇ ਰੋਣ ਦੇ ਵਿੱਚ ਫਰਕ ਹੈ। ਕਿੱਦਾਂ? ਰੰਗ ਹੱਸੈ ਰੰਗ ਰੋਵੈ, ਚੁੱਪ ਪੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ, ਵਾਜ ਸੱਚੇ ਨਾਹੀ। ਤੋ ਆਓ ਭਾਈ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਬਖਸ਼ਣ ਯੋਗ ਹਨ। ਗੁਰੂ ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸੋ ਭਾਈ।